ਨਾ ਪੁਲਿਸ ਦੀ ਜਿਹੜੀ ਸਾਡੇ ਇੱਕ ਮਾੜੇ ਅੰਸਰਾਂ ਦੇ ਵਿਰੋਧ ਇੱਕ ਮੋਹਮ ਕੰਟੀਨਿਊ ਚੱਲੀ ਹੈ ਉਹਦੇ ਤਹਿਤ ਹੀ ਸਾਨੂੰ ਪਿਛਲੇ ਦਿਨੀ ਵਧੀਆ ਸਫਲਤਾ ਮਿਲੀ ਜਦੋਂ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਡੀ ਸੌਰਵ ਚੰਦੂ ਡੀਐਸਪੀ ਡੀ ਸੁਖਮਰਿਤ ਡੀਐਸਪੀ ਪਾਇਲ ਨikhil gar ਉਹ ਸਾਡੀ ਐਂਟੀ ਨਾਰਕੋਟਿਕ ਸੈਲ ਟੂ ਉਹਦੇ ਨਾਲ ਸਾਡੀ ਸੀਆਈਏ ਟੀਮ ਇੰਜਸਪੈਕਟਰ ਅਮਨਦੀਪ ਔਰ ਐਸਐਚਓ ਦਰਾਹ ਇਨਸਪੈਕਟਰ ਰੋਹਿਤ ਸ਼ਰਮ ਸਾਡੀ ਜੁਆਇੰਟ ਐਫਰਟਸ ਨਾਲ ਸਾਨੂੰ ਇੱਕ ਅਸਲਾ ਸਪਲਾਈ ਕਰਨ ਵਾਲੇ ਇੰਡਸਟਰੀਅਲ ਵਿਰੋਧ ਦਾ ਸੀ ਪਰਦਾਫਾਸ਼ ਕੀਤਾ ਤੇ ਉਸ ਦੇ ਨਾਲ ਸਾਨੂੰ ਇਸ ਕੇਸ ਚ ਪੰਜ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਸਾਨੂੰ ਪੰਜ ਨਜਾਇਜ਼ ਅਸਲੇ ਔਰ 7 ਜ਼ਿੰਦਾ ਕਾਰਤੂਸ ਇਹਦੇ ਚ ਬਰਾਮਦ ਹੋਏ ਉਹਦੀ ਡੀਟੇਲਸ ਮੈਂ ਦੱਸਣਾ ਚਾਹੁੰਗੀ ਜੀ ਕਿ 14 ਮਾਰਚ ਨੂੰ ਥਾਣਾ ਦੁਰਾਹੀ ਦੀ ਪੁਲਿਸ ਪਾਰਟੀ ਨੇ ਇੱਕ ਮੋਬਾਈਲ ਨਾਕਾ ਬੰਦੀ ਕੀਤੀ ਹੋਈ ਸੀਗੀ ਕਦੋਂ ਚੌਕ ਕੋ ਜਿੱਦੋਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਸ਼ਿਵਮ ਨਾਦਰ ਵਿਅਕਤੀ ਜਿਹੜਾ ਥਾਣਾ ਬੰਨਾ ਦੇ ਵੀ ਜ਼ਿਲ੍ਹਾ ਅਲੀਗੜ ਯੂਪੀ ਦਾ ਰੈਂਡ ਵਾਲਾ ਹੈ ਉਹਦੇ ਕੋਲ ਨਜਾਇਜ਼ ਅਸਲਾ ਹੋ ਸਕਦਾ ਸੋ ਉਹਨੂੰ ਸ਼ੱਕ ਦੇ ਬਿਨਾਂ ਤੇ ਇੰਟਰਸੈਪਟ ਕੀਤਾ ਗਿਆ ਤੇ ਉਹਦੇ ਤੇ ਮੁਕੱਦਮਾ ਨੰਬਰ 30 ਐਫ ਆਈ ਆਰ ਨੰਬਰ 31 ਡੇਟਿਡ 14 ਜਨ 2024 ਅੰਡਰ 25 54 ਨਾਟ ਆਰਮਜ਼ ਐਕਟ ਥਾਣਾ ਦੁਰਾਹ ਰਜਿਸਟਰ ਕੀਤਾ ਗਿਆ ਤੇ ਉਹਦੀ ਤਲਾਸ਼ੀਚ ਸਾਨੂੰ ਦੋ ਪਿਸਟਲ 32 ਬੋਰ ਬਰਾਮਦ ਹੋਈਆਂ ਜੇ ਜਦੋਂ ਇਹ ਸ਼ੁਭਮ ਨੂੰ ਗ੍ਰਿਫਤਾਰ ਕਰਕੇ ਉਹਦੇ ਤੋਂ ਕੁਝ-ਕੁਝ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਇੱਕ ਮੋਹਨਦੇਵ ਉਰਫ ਮੋਹਨ ਪੰਡਿਤ ਜਿਹੜਾ ਦਿੱਲੀ ਦਾ ਰਹਿਣ ਵਾਲਾ ਹੈ ਉਹਦੇ ਕਹਿਣ ਤੇ ਉਹਨੇ ਜਿਹੜੇ ਦੋ ਅਸਲੇ ਹੈ ਇੱਕ ਕਰਨ ਵੀਰ ਸਿੰਘ ਉਰਫ ਕਰਨ ਇਹਨੂੰ ਦੇਣੇ ਸੀ ਇਸ ਬਿਹਫ ਤੇ ਅਸੀਂ ਅੱਗੇ ਕਰਨ ਵੀਰ ਸਿੰਘ ਉਰਫ ਕਰਨ ਜਿਹੜਾ ਥਾਣਾ ਕੰਬੋ ਜ਼ਿਲ੍ਹਾ ਅੰਬਰਸਰ ਦਾ ਰਹਿਣ ਵਾਲਾ ਹੈ ਉਹਨੂੰ ਮੁਕਦਮੇ 'ਚ ਨਾਮਿਨੇਟ ਕੀਤਾ ਤੇ ਉਸੇ ਦਿਨ ਹੀ ਉਹਨੂੰ ਅਸੀਂ ਅਰੈਸਟ ਕੀਤਾ ਇਸ ਕੇਸ 'ਚ ਤੇ ਉਹਦੇ ਨਿਸ਼ਾਨਦੇਹੀ ਤੇ ਸਾਨੂੰ ਇੱਕ ਪਿਸਟਲ ਹੋਰ ਬੱਤੀ ਪੋਰ ਬਰਾਮਦ ਹੋਈ ਇਸ ਤੋਂ ਬਾਅਦ ਸਾਡੀ ਟੀਮ ਨੇ ਮੋਹਨਦੇਵ ਉਰਫ ਮੋਹਨ ਪੰਡੇ ਤੇਨੂੰ ਦਿੱਲੀ ਤੋਂ ਆਫਟਰ ਨਾਮੀਨੇਸ਼ਨ ਨਾਮਿਨੇਟ ਕਰਕੇ ਪਰਚੇ ਤੇ ਦਿੱਲੀ ਤੋਂ ਅਰੈਸਟ ਕੀਤਾ ਤੇ ਜਦੋਂ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲਦੀ ਰਹੀ ਸਾਨੂੰ ਕੁਝ ਕਿਛ ਪਤਾ ਲੱਗਿਆ ਕਿ ਜਿਹੜਾ ਸ਼ਿਵਮ ਹੈ ਉਹਨੇ ਇੱਕ ਪਿਸਟਲ ਆਕਾਸ਼ਦੀਪ ਸਿੰਘ ਉਰਫ ਆਕਾਸ਼ ਵਾਸੀ ਸਰਾਈ ਅਮਾਨਤ ਖਾ ਥਾਣਾ ਤਰਨਤਾਰਨ ਉਹਨੂੰ ਦਿੱਤਾ ਸੀਗਾ ਤੇ ਔਰ ਇੱਕ ਹੋਰ ਪਿਸਟਲ ਬਲਜੀਤ ਸਿੰਘ ਉਰਫ ਜੀਤਾ ਵਾਸੀ ਅਗੇਨ ਸਰਾਈ ਅਮਾਨਤ ਖਾ ਜ਼ਿਲ੍ਹਾ ਤਰਨਤਾਰਨ ਇਹਨਾਂ ਨੂੰ ਦਿੱਤੇ ਸਪਲਾਈ ਕੀਤੇ ਸੀ ਇਸ ਬੇਸੇ ਅਸੀਂ ਆਪਣੀ ਸਪੈਸ਼ਲ ਟੀਮ ਨੂੰ ਤਰਨ ਤਰਨ ਭੇਜਿਆ ਤਾਂ ਇਹਨਾਂ ਦੋਨਾਂ ਵਿਅਕਤੀਆਂ ਨੂੰ ਵੀ ਅਰੈਸਟ ਕੀਤਾ ਆਫਟਰ ਨਾਮਿਨੇਸ਼ਨ ਔਰ ਇਹਨਾਂ ਦੋਨਾਂ ਤੋਂ ਸਾਨੂੰ ਦੋ ਪਿਸਟਲ ਬੱਤੀਪੁਰ ਔਰ ਸੱਤ ਜ਼ਿੰਦਾ ਕਾਰਤੂਸ ਬਰਾਮਦ ਹੋਏ ਸੋ ਇਸ ਤਰ੍ਹਾਂ ਪਹਿਲੀ ਬੜੀ ਜਿਹੜੀ ਅਸੀਂ ਸ਼ਿਵਮ ਪੜਿਆ ਸੀ ਉਹਨੂੰ ਅਸੀਂ ਉਸੇ ਤੈ ਨਹੀਂ ਰੱਖਿਆ ਸੀ ਬੈਕਵਰਡ ਫਾਰਵਰਡ ਲਿੰਕੇਜ ਜਾਣਦੇ ਹੋਏ ਸਾਡੀ ਐਂਟੀ ਨਾਰਕੋਟਿਕ ਟੀਮ ਸੀਆਈਏ ਟੀਮ ਔਰ ਦਰਾਹਾ ਪੁਲਿਸ ਸਾਰਿਆਂ ਨੇ ਕੋਆਰਡੀਨੇਟਡ ਐਕਸ਼ਨ ਦੇ ਤਹਿਤ ਅਸੀਂ ਇਸ ਕੇਸ 'ਚ ਪੰਜ ਦੋਸ਼ੀ ਗ੍ਰਫਤਾਰ ਕੀਤੇ ਤੇ ਅੱਗੇ ਸਾਨੂੰ ਫੰਡ ਅਸਲੀ ਬਰਾਮਦ ਹੋਇਆ ਔਰ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਮੈਂ ਦੱਸਣਾ ਚਾਹਾਂਗੀ ਜਿਹੜਾ ਸ਼ਿਵਮ ਹੈ ਇਹਦੇ ਤੇ ਆਲਰੇਡੀ 1 2020 ਚ ਐਨਡੀਪੀਐਸ ਦਾ ਪਰਚਾ ਰਜਿਸਟਰਡ ਹੈਗਾ ਉੱਤਰਾਖੰਡ ਵਿੱਚ ਕਰਨਵੀਰ ਜਿਹੜਾ ਅੰਮ੍ਰਿਤਸਰ ਤੋਂ ਰਹਿਣ ਵਾਲਾ ਹੈ ਇਹਦੇ ਤੇ ਵੀ ਇੱਕ 2020 ਚ ਹੀ ਐਨਡੀਪੀਐਸ ਦਾ ਪਰਚਾ ਦਰਜ ਹੈ ਸੈਕਟਰ 79 ਮੋਹਾਲੀ ਐਸਟੀਐਫ ਚ ਔਰ ਜਿਹੜਾ ਮੋਹਨ ਪੰਡਿਤ ਦਿੱਲੀ ਦਾ ਹੈਗਾ ਇਹਦੇ ਤੇ 2023 ਚ ਇੱਕ ਐਨਡੀਪੀਐਸ ਆਰਮਜ਼ ਐਕ ਦਾ ਮਕਦਮਾ ਦਰਜ ਹੋਇਆ ਹੈ ਥਾਣਾ ਲੋਧਾ ਅਲੀਗੜ ਵਿੱਚ ਸੋ ਬੇਸਿਕਲੀ ਇਸ ਕੇਸ 'ਚ ਸਾਨੂੰ ਪੰਜਾਬ ਤੇ ਵੀ ਦਿੱਲੀ ਤੇ ਵੀ ਤਰ੍ਹਾਂ ਵਕ ਵਕ ਦੇ ਬਸਨੀਕ ਅਸੀਂ ਅਰੈਸਟ ਕੀਤੇ ਜਿਨ੍ਹਾਂ ਨੇ ਇਹਨਾਂ ਅਸਲਿਆਂ ਨੂੰ ਕਿਸੇ ਮਾੜੇ ਕੰਮ 'ਚ ਹੀ ਵਰਤਣਾ ਸੀ ਤਾਂ ਸੋ ਇਸ ਤਰ੍ਹਾਂ ਅਸੀਂ ਇੱਕ ਕ੍ਰਿਮੀਨਲ ਐਕਟੀਵਿਟੀ ਨੂੰ ਪ੍ਰੀਐਮਪਟ ਕੀਤਾ ਤੇ ਸਾਡੀ ਇਹੀ ਮੁਹਿੰਮ ਸਪੈਸ਼ਲੀ ਨਾਊ ਦਟ ਇਲੈਕਸ਼ਨ ਕੋਡ ਲੱਗਿਆ ਹੈ ਇਹ ਹੋਰ ਵੀ ਜ਼ਿਆਦਾ ਇਨੋ ਅਸੀਂ ਐਕਟੀਵੇਟ ਕਰਾਂਗੇ ਜਾਰੀ ਏਜ ਗਰੁੱਪ ਜੀ ਇਹਨਾਂ ਦੀ ਯੰਗੇਸਟ 19 ਸਾਲ ਦਾ ਹੈ ਔਰ ਜਿਹੜਾ ਸਭ ਤੋਂ ਜ਼ਿਆਦਾ ਉਮਰ 35 ਸਾਲ ਹੈ ਔਰ ਜੋ ਸਾਨੂੰ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਚ ਪਤਾ ਲੱਗਿਆ ਹੈ ਜਿਹੜਾ ਵਨ ਆਫ ਦਾ ਅਕਿਊਜ਼ਡ ਉਹਨੂੰ ਇੰਸਟਾਗ੍ਰਾਮ ਤੇ ਵੀ ਮੈਂ ਪਹਿਲਾਂ ਵੀ ਕਈ ਕੇਸਸ ਸੇ ਦੱਸਿਆ ਸੋ ਇਹ ਸੋਸ਼ਲ ਮੀਡੀਆ ਨੂੰ ਕਾਫੀ ਵਰਤਦੇ ਅੱਜਕੱਲ੍ਹ ਅਸਲੇ ਦੀ ਸਪਲਾਈ ਲਈ ਔਰ ਇਹ ਬੇਸਿਕਲੀ ਇਹ ਅਸਲਾ ਯੂਪੀ ਦਾ ਹੈਗਾ ਜੀ ਇਹ ਮੱਧ ਪ੍ਰਦੇਸ਼ ਕ ਲਿੰਕ ਨਹੀਂ ਆਇਆ ਸੋ ਅਗੇਨ ਨਾ ਤੇ ਕਾਫੀ ਉਹ ਕਮਰਸ਼ਲ ਵੀ ਪਰਪਸ ਹੁੰਦੇ ਆ ਸਸਤਾ ਲੈ ਕੇ ਅੱਗੇ ਵੇਚਦੇ ਆ ਜਿਆਦਾ ਕੀਮਤ ਦੇਣਾ ਸਟੂਡੈਂਟ ਵੀ ਸਟੂਡੈਂਟ ਤਾਂ ਨਹੀਂ ਹੈਗੇ ਜੀ ਤਿੰਨ ਤਾਂ ਡਰਾਈਵਰ ਹੈ ਨਾ ਚ ਔਰ ਦੋ ਕੁਝ ਵੀ ਕੰਮ ਨਹੀਂ ਕਰਦੇ ਮੈਨੂੰ ਮੇਨ ਪੁਆਇੰਟ ਇਹ ਹੈ ਕਿ ਫਲੈਨਟੜ ਕਿਹੜਾ ਆਤਾ ਅਗਿਆਂ ਜਿੰਦੀ ਕਪੜੇ ਆ ਗਏ ਉੱਥੋਂ ਇਹਨਾਂ ਦੀ ਇੰਟੈਂਸ਼ਨ ਹੋਵੇ ਇਸ ਤਰ੍ਹਾਂ ਦੇ ਮਾਹੌਲ ਦਾ ਪਰ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਇੰਟੈਂਸ਼ਨ ਹਲੇ ਤੱਕ ਸਾਹਮਣੇ ਨਹੀਂ ਆਈ ਹੈ ਬਟ ਡੈਫੀਨਿਟਲੀ ਜਿਹੜਾ ਦਿੱਲੀ ਤੋਂ ਅਸੀਂ ਦੁਰਾਹੇ 'ਚ ਫੜਿਆ ਉਨੇ ਅੱਗੇ ਅੰਬਰਸਰ ਦੇਣਾ ਸੀ ਅੰਬਰਸਰ ਵਾਲੇ ਨੇ ਅੱਗੇ ਪਹਿਲਾਂ ਸਪਲਾਈ ਕਰ ਚੁੱਕਾ ਸੀ ਬੇਸਿਕਲੀ ਪਿੱਛੋਂ ਸਸਤੇ ਹਿੰਡਰਲੈਂਡ ਤੋਂ ਮੈਨੂਫੈਕਚਰ ਕਰਾ ਕੇ ਅੱਗੇ ਡਬਲ ਜਿਹੜੇ ਮੈਂ ਵੇਚਦੇ ਆ ਔਰ ਸਾਡਾ ਯੂਥ ਇਸ ਤੋਂ ਜਿਹੜਾ ਅਟਰੈਕਟ ਹੁੰਦਾ ਹੈ ਉਹਨਾਂ ਨੂੰ ਕਿਉਂਕਿ ਚਈਆਂ ਤੇ ਤਾਂ ਕੋਈ ਪੁਰਾਣਾ ਐਫ ਆਈ ਆਰ ਵੀ ਨਹੀਂ ਹੈ ਜਿਹੜੇ ਤਰਨ ਤਰਨ ਵਾਲੇ ਲੜਕੇ ਦੋਨੋਂ ਉਹਨਾਂ ਦਾ ਕੋਈ ਪ੍ਰਾਇਰ ਕ੍ਰਿਮੀਨਲ ਉਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਨਹੀਂ ਜੀ ਹਲੇ ਤੱਕ ਤਾਂ ਇਦਾਂ ਦਾ ਕੁਝ ਸਾਹਮਣੇ ਨਹੀਂ ਹੈ